ਅੱਡੇ ਤੇ ਬਲਜੀਤ ਬਿੱਲਾ ਕਰਕੇ ਲੜਕਾ ਸੀਗਾ, ਉਹ ਅੱਜ ਕਲੋਏ ਅੱਡੇ ਤੇ ਆਇਆ ਸੀ ਸ਼ਾਮ ਨੂੰ ਤੇ ਉਹਦੇ ਤੇ ਫਾਇਰਿੰਗ ਹੋਈ ਹੈ ਤੇ ਉਹਦੇ ਮੁਤਾਬਕ ਅਸੀਂ ਆਪਣੀਆਂ ਵੱਖ-ਵੱਖ ਟੀਮਾਂ ਬਣਾਤੀਆਂ ਹੈ। ਉਹ ਕੀ ਕਾਰਨ ਆ, ਟੀਮਾਂ ਉੱਤੇ ਕੰਮ ਕਰ ਰਹੀਆਂ ਹੈ ਤੇ ਇਹ ਵੀ ਇਹਨੂੰ ਹਸਪੀਟਲ ਲੈ ਕੇ ਗਏ ਆ ਬਿੱਲੇ ਨੂੰ ਤੇ ਬਾਕੀ ਜਿਹੜੇ ਹਾਲਾਤ ਆ ਉਹ ਤੁਹਾਨੂੰ ਇੱਕ ਵਾਰੀ ਮੈਂ ਹਸਪੀਟਲ ਜਾ ਕੇ ਦੱਸ।
ਸਰ, ਜਿਹੜੇ ਹਮਲਾਵਰ ਸੀ ਉਹਨਾਂ ਬਾਰੇ ਕੋਈ ਹੈ ਇਨਫੋਰਮੇਸ਼ਨ?
ਹਾਲ ਦੀ ਘੜੀ ਜੋ ਮੁੱਢਲੀ ਤਫਤੀਸ਼ ਤੋਂ ਇਹ ਸਾਹਮਣੇ ਆਇਆ ਕਿ ਦੋ ਜਣੇ ਬਾਈਕ ਤੇ ਆਏ ਆ ਤੇ ਉਸ ਤੋਂ ਬਾਅਦ ਅਸੀਂ ਹੁਣ ਜਿਹੜੀਆਂ ਸਾਡੀਆਂ ਟੀਮਾਂ ਬਣੀਆਂ ਆ, ਚਾਰ ਟੀਮਾਂ ਅਸੀਂ ਬਣਾਈਆਂ, ਉਹ ਟੀਮਾਂ ਵੱਖ-ਵੱਖ ਐਂਗਲ ਤੋਂ ਜਾਂਚ ਕਰ ਰਹੀਆਂ ਤੇ ਇਹਦੇ ਪਿੱਛੇ ਕੀ ਕਾਰਨ ਆ ਇਹਦਾ, ਉਹ ਜਦੋਂ ਤੁਹਾਨੂੰ ਹੋਊਗਾ ਫਿਰ ਅਸੀਂ ਤੁਹਾਨੂੰ ਅਪਡੇਟ ਕਰਾਂਗੇ।
ਹੂੰ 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 ਠੀਕ ਹੈ ਜੀ, thank you.
ਸਾਡੇ 5:30 ਵਜੇ ਦੇ ਕਰੀਬ ਸ਼ਾਮ ਨੂੰ ਬਲਜੀਤ ਸਿੰਘ ਵਾਸੀ ਕੰਧਾਲਾ ਸ਼ੇਖਾਂ, ਜਿਹੜਾ ਇੱਕ ਪੇਸ਼ੈਂਟ ਆ, ਬਰੋਡ ਡੈੱਡ ਹਸਪਤਾਲ ਲਿਆਂਦਾ ਗਿਆ। ਗਨ ਸ਼ੋਟ ਦੀ ਹਿਸਟਰੀ ਦੀ ਜਾਣਕਾਰੀ ਦਿੱਤੀ ਗਈ। ਐਗਜ਼ਾਮਿਨ ਕਰਨ ਤੇ ਲੱਗ ਰਿਹਾ ਵੀ ਗੋਲੀ ਜਿਹੜੀ ਸਿਰ ਤੇ, ਪੱਟ ਤੇ, ਬੈਕ ਤੇ ਲੱਗੀ ਹੋਈ ਹੈ। ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ। ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਅਗੇਲੀ ਕਾਰਵਾਈ ਜਿਹੜੀ ਉਹ ਕਰ ਰਹੀ ਹੈ।